ਜੀ ਦੋਸਤੋ, ਦਰਿਆ ਚਨਾਬ ਦੇ ਵਿੱਚ ਅਸੀਂ ਖੜੇ ਆਂ। ਕਾਫੀ ਸਫ਼ਰ ਕਰਕੇ ਪਿੱਛੋਂ ਗੱਡੀਆਂ ਤੇ ਆਏ, ਫਿਰ ਮੋਟਰਸਾਈਕਲਾਂ ਤੇ ਆਏ ਆ, ਅੱਗੇ ਪੈਦਲ ਕੋਈ ਘੰਟਾ ਡੇਢ ਅਸੀਂ ਚੱਲੇ ਆ ਤੇ ਸੈਲਾਬ ਦੀਆਂ ਤਬਾਹਕਾਰੀਆਂ ਜਿਹੜੀਆਂ ਨੇ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਨੂੰ ਹਾਈਲਾਈਟ ਕਰਨ ਦਾ ਮਕਸਦ ਇਹ ਹੈ ਕਿ ਪਤਾ ਲੱਗੇ ਕਿ ਕਿਸਾਨਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ। ਇਹ ਜੀ ਦਰਿਆ ਚਨਾਬ ਜਿੱਥੋਂ ਗੁਜ਼ਰ ਕੇ ਗਿਆ ਹੈ, ਕਾਫੀ ਅਰਸੇ ਬਾਅਦ ਇੱਥੋਂ ਪਾਣੀ ਇੰਨਾ ਚੜਿਆ ਹੈ। ਇਹ ਟਿਊਬਵੈੱਲ ਤੁਸੀਂ ਦੇਖ ਸਕਦੇ ਹੋ, ਪਿੱਛੇ ਮੂੰਜੀ ਹੈ ਤੇ ਜਿਹਦੇ ਉੱਤੇ ਰੇਤ ਚੜ ਗਈ ਹੈ, ਕੋਈ ਦੋ ਦੋ ਚਾਰ ਚਾਰ ਫੁੱਟ ਚੜ ਗਈ ਹੈ ਕਿਸੇ ਜਗ੍ਹਾ ਤੇ। ਇਹ ਸੋਲਰ ਹੈ ਪ- ਭਾਈ ਹੋਣਾ ਦਾ ਤੇ ਬਿਲਕੁਲ ਹੀ ਦੋ ਪਲੇਟਾਂ ਨਜ਼ਰ ਆ ਰਹੀਆਂ ਨੇ। ਜਿਹੜੀ ਉਹ ਪਿੱਛੇ ਤੁਸੀਂ ਦੇਖ ਰਹੇ ਹੋ, ਉੱਥੇ ਤੱਕ ਪਾਣੀ ਤਕਰੀਬਨ ਇੱਥੇ ਇਸ ਜਗ੍ਹਾ ਤੇ ਕੋਈ ਦਸ ਬਾਰਾਂ ਫੁੱਟ ਪਾਣੀ ਤੇ ਗੁਜ਼ਰ ਕੇ ਗਿਆ ਹੈ। ਤੇ ਹੁਣ ਪਾਣੀ ਦਰਿਆ ਨੇ ਖਿੱਚ ਲਿਆ ਹੈ। ਅੱਜ ਦੋ ਸਤੰਬਰ ਹੈ ਤੇ ਕੋਈ ਸੋਲਰ ਪਲੇਟਾਂ ਉਹ ਜਗ੍ਹਾ ਤੇ ਗਈਆਂ ਨੇ, ਉਹ ਵੀ ਅ, ਹੁਣ ਨਜ਼ਰ ਆਈਆਂ ਨੇ। ਇਹ ਟਿਊਬਵੈੱਲ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਜੀ ਭਾਈ ਇਫਤਖਾਰ ਨੇਕੋਕਾਰਾ ਸਾਹਿਬ ਹੈ। ਇਹਨਾਂ ਦੀ ਬੜੀ ਮਿਹਰਬਾਨੀ ਹੈ ਕਿ ਸਾਨੂੰ ਇਸ ਇਲਾਕੇ ਦਾ ਵਿਜ਼ਿਟ ਕਰਾ ਰਹੇ ਆ ਤਾਂ ਕਿ ਪਤਾ ਲੱਗੇ ਕਿ ਕਿਸਾਨਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ। ਤੇ ਭਾਈ ਇਫਤਖਾਰ, ਇਹ ਜਿਹੜੀ ਜਗ੍ਹਾ ਇੱਥੇ ਪਾਣੀ ਕਿੰਨਾ ਉੱਚਾ ਗਿਆ ਜੀ?
ਜੀ ਭਾਈ, ਇੱਥੇ ਬਾਰਾਂ ਤੋਂ ਚੌਦਾਂ ਫੁੱਟ ਪਾਣੀ ਇੱਥੇ ਹਾਈਟ ਤੇ ਚੱਲਿਆ ਹੈ।
ਸਹੀ।
ਜੀ।
ਕਿੰਨੇ ਅਰਸੇ ਬਾਅਦ ਪਾਣੀ ਨਾ ਆਇਆ?
ਜੀ, ਇਹ ਸਮਝ ਲਓ ਬਈ ਸਾਡੇ ਬਜ਼ੁਰਗ ਦੱਸਦੇ ਨੇ ਕਿ ਉੱਨੀ ਸੌ ਅਠਾਸੀ ਬਿਆਸੀ ਵਿੱਚ ਕੋਈ ਪਾਣੀ ਆਇਆ ਸੀ, ਜਿਸ ਦਾ ਇਤਨਾ ਸੈਲਾਬ ਆ।
ਹਾਂਜੀ ਸਹੀ।
ਉਸ ਤੋਂ ਬਾਅਦ ਇਤਨਾ ਵੱਡਾ ਸੈਲਾਬ ਨਹੀਂ ਆਇਆ।
ਸਹੀ।
ਇਹ ਪਾਕਿਸਤਾਨ ਦੀ ਤਾਰੀਖ ਦਾ ਸਭ ਤੋਂ ਵੱਡਾ ਸੈਲਾਬ ਹੈ।
ਸਹੀ। ਆਪਾਂ ਦਰਿਆ ਚਨਾਬ ਦੇ ਅੰਦਰ ਅ, ਮੌਜੂਦ ਹਾਂ, ਜਿਹੜਾ ਕਿ ਚ- ਇੱਕ ਹਫਤਾ ਸੈਲਾਬ ਰਿਹਾ ਇੱਥੇ।
ਜੀ ਬਿਲਕੁਲ, ਇੱਥੇ ਪੰਜ ਤੋਂ ਚਾਰ ਦਿਨ ਸੈਲਾਬ।
ਹੁਣ ਪਾਣੀ ਕੱਲ ਹੀ ਕੱਲ ਹੀ ਪਾਣੀ ਪਿਛਾਂ ਗਿਆ।
ਜੀ ਪਲ ਕਿਉਂਕਿ ਇਹ ਪਾਣੀ ਜਲਦੀ ਖਿੱਚਿਆ ਜਾਂਦਾ, ਦਰਿਆ ਚਨਾਬ ਦਾ ਅਹ, ਮ, ਪੇਟ ਨਜ਼ਦੀਕ ਹੈ, ਉਹ ਇਸ ਪਾਣੀ ਨੂੰ ਫੌਰਨ ਵਾਪਸ ਖਿੱਚ ਲੈਂਦਾ।
ਹਾਂਜੀ। ਹਾਂਜੀ। ਕੱਢਦਾ ਵੀ ਸਪੀਡ ਨਾਲ ਹੈ ਤੇ ਖਿੱਚ ਵੀ ਲੈਂਦਾ।
ਜੀ, ਖਿੱਚਦਾ ਵੀ ਸਪੀਡ ਨਾਲ ਹੈ।
ਵੱਡਾ ਦਰਿਆ ਹੈ ਔਰ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਹਨੇ ਕੀਤਾ।
ਜੀ, ਇਹ ਜਿਹੜੀ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਇਸ ਜਗ੍ਹਾ ਦੇ ਉੱਤੇ ਉਸ ਕਾਫੀ ਜ਼ਿਆਦਾ ਰੇਤ ਪਾ ਕੇ ਇਸ ਨੂੰ ਉੱਚਾ ਕਰ ਦਿੱਤਾ ਹੈ। ਸਾਰਾ ਇਹ ਇਲਾਕਾ ਤਕਰੀਬਨ, ਇਹ ਪੂਰਾ ਇੱਕ ਮੌਜ਼ਾ ਹੈ, ਮੌਜ਼ਾ ਕਾਕਸ਼ਾਲ, ਬੈਕਾ ਮਦਿਆਰ ਦੇ ਨਜ਼ਦੀਕ ਹੈ, ਅਲ ਮਰੂਫ ਬੈਕਾ ਮੀਆਂ ਫਜ਼ਲ ਨੇਕੋਕਾਰੇ ਦੀਆਂ ਦੇ, ਹਾਫਜ਼ਾਬਾਦ ਵਨੀ ਕੇ ਤਾਰੜ।
ਜੀ। ਸਹੀ। ਕਿੰਨਾ ਨੁਕਸਾਨ, ਯਾਨੀ ਕਿ ਫਸਲ ਕਿੰਨੀ?
ਜੀ ਨੁਕਸਾਨ ਦਾ ਤੇ ਅੰਦਾਜ਼ਾ ਲਾ ਹੀ ਨਹੀਂ ਸਕਦੇ ਨਾ।
ਹਾਂਜੀ।
ਇਹ ਖਾਲੀ ਸਾਡਾ ਇੱਕ ਦੋਸਤ ਹੈ ਠੇਕੇਦਾਰ, ਉਸ ਦਾ ਅਹ, ਰਾਣਾ ਜ਼ੁਲਕਰਨੈਨ, ਸ਼ੇਖੂਪੁਰ ਤੋਂ, ਇਹ ਬਬਰਾਂ ਜਬਰਾਂ ਦਾ ਪਿੰਡ ਹੈ।
ਹਾਂਜੀ।
ਉਸ ਦਾ ਇਹ ਰਕਬਾ ਸੀ ਤੇ ਇਹ ਉਸ ਦੀਆਂ ਸੋਲਰ ਪਲੇਟਾਂ ਨੇ, ਇਹ ਮੁੰਜੀ ਸਾਰੀ ਉਸ ਦੀ ਹੈ। ਉਸ ਨੇ ਕਮ ਸ ਕਮ ਇੱਥੇ ਕੋਈ ਪੰਜ ਕਰੋੜ ਦਾ ਖਰਚਾ ਕੀਤਾ। ਸੱਠ ਏਕੜ ਮੁੰਜੀ ਲਾ ਕੇ।
ਠੇਕੇ ਦਿੱਤੇ ਨੇ, ਖਰਚੇ ਕੀਤੇ, ਤਿਆਰ ਫਸਲ।
ਜੀ ਜੀ ਸੱਠ ਏਕੜ ਮੁੰਜੀ ਲਾ ਕੇ ਤਿਆਰ ਫਸਲ ਆਈ। ਇਹ ਸੋਲਰ ਸਟੈਂਡ ਇਸ ਦਫਾ ਹੀ ਉਸ ਲਵਾਏ ਨੇ। ਇਹ ਇੱਕ ਤੁਹਾਨੂੰ ਨਜ਼ਰ ਆ ਰਿਹਾ ਜਿਸ ਦੀ ਇੱਕ ਪਲੇਟ ਠੀਕ ਹੈ, ਬਾਕੀ ਉਹ ਵੀ ਟੁੱਟੀ ਹੈ।
ਟੁੱਟੀ ਹੈ, ਮੈਂ ਉਹ ਦੇਖਿਆ ਇੱਕ ਉਹ ਪਈ ਹੈ।
ਦੂਸਰਾ ਸੋਲਰ ਸਟੈਂਡ ਉਹ ਚਲਾ ਗਿਆ ਦੂਰ।
ਹਾਂਜੀ।
ਇਸ ਮੋਟਰ ਦੇ ਉੱਤੇ ਇਹ ਮਕਾਨ ਛੋਟਾ ਜਿਹਾ ਬਣਿਆ, ਮੋਟਰ ਵੀ ਵਿੱਚ ਦੱਬੀ ਪਈ ਏ।
ਹਾਂਜੀ।
ਮੋਟਰ ਤੇ ਚਲੋ ਬਚ ਜਾਏਗੀ, ਹੁਣ ਉਸ ਨੂੰ ਕੱਢ ਕੇ ਸਾਫ਼ ਕਰ ਲਿਆ ਜਾਏਗਾ।
ਹਾਂਜੀ।
ਤੇ ਬਾਕੀ ਸੋਲਰ ਸਟੈਂਡ ਉਸ ਤੇ ਰੁੜ ਗਏ ਨੇ। ਇੱਕ ਇੱਥੇ ਸੀ, ਦੋ ਸੋਲਰ ਸਟੈਂਡ ਇਸ ਤੋਂ ਥੱਲੇ ਸਨ।
ਸਹੀ।
ਨਾ ਤੇ ਉਹ ਮੋਟਰ ਨਜ਼ਰ ਆ ਰਹੀ ਹੈ, ਨਾ ਹੀ ਉਹ ਸੋਲਰ ਸਟੈਂਡ ਨਜ਼ਰ ਆ ਰਹੇ ਨੇ, ਕਿੱਥੇ ਗਏ ਨੇ।
ਠੀਕ ਹੈ।
ਦੋ ਸੋਲਰ ਸਟੈਂਡ, ਉਹ ਉੱਤੇ ਤੁਹਾਨੂੰ ਛੋਟੀ ਜਿਹੀ ਢੇਰੀ ਨਜ਼ਰ ਆ ਰਹੀ ਹੈ ਰੇਤ ਦੀ।
ਸਹੀ। ਇਹ ਮੂੰਜੀ ਕਿੰਨੀ ਸੀ ਉਹਨਾਂ ਦੀ?
ਜੀ, ਇੱਥੇ ਸੱਠ ਏਕੜ ਮੁੰਜੀ ਸੀ।
ਸੱਠ ਏਕੜ ਮੂੰਜੀ ਸੀ।
ਸੱਠ ਏਕੜ ਮੁੰਜੀ ਸੀ, ਤਕਰੀਬਨ ਪੰਤਾਲੀ ਪੰਜਾਹ ਏਕੜ ਤਿਲ ਸਨ।
ਸਹੀ। ਭਾਈ ਜ਼ੁਲਫਕਾਰ ਨੇਕੋਕਾਰਾ ਸਾਹਿਬ, ਇਹ ਦੱਸੋ ਕਿ ਇੱਥੇ ਠੇਕਾ ਕਿੰਨਾ ਜੀ?
ਜੀ, ਠੇਕਾ ਇੱਥੇ ਚੱਲ ਰਿਹਾ ਸਾਡੇ ਕੋਲ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ, ਯਾਨੀ ਜਿਸ ਜ਼ਮੀਨ 'ਤੇ ਤਿਲ ਸਨ, ਉਸ ਦਾ ਪੰਜਾਹ ਹਜ਼ਾਰ ਠੇਕਾ ਹੈ।
ਹਾਂਜੀ।
ਜਿਸ ਜ਼ਮੀਨ 'ਚ ਮੁੰਜੀ ਲੱਗਦੀ, ਉਸ ਦਾ ਅੱਸੀ ਹਜ਼ਾਰ ਠੇਕਾ ਹੈ।
ਅੱਸੀ ਹਜ਼ਾਰ ਸਾਲਾਨਾ ਠੇਕਾ। ਬਾਕੀ ਉਹ ਜਿਹੜੀ ਜਗ੍ਹਾ ਤੇ ਪਲੇਟ, ਸੋਲਰ ਪਲੇਟ ਇੱਕ ਦੱਬੀ ਪਈ ਹੈ।
ਜੀ, ਉੱਥੇ ਪੂਰਾ ਸਟੈਂਡ ਇਹ ਉੱਤੋਂ ਪੁੱਟ ਕੇ ਲੈ ਗਿਆ ਦਰਿਆ ਤੇ ਉੱਥੇ ਜਾ ਕੇ ਦੱਬ ਦਿੱਤਾ ਸੀ।
ਹਾਂਜੀ।
ਉੱਥੇ ਇੱਕ ਸੋਲਰ ਪਲੇਟ ਅੱਗੇ ਮੈਂ ਗੁਜ਼ਰਿਆ ਤੇ ਨਜ਼ਰ ਆ ਰਹੀ ਸੀ, ਉਸ ਤੱਕ ਚੱਲੇ।
ਬਾਕੀ ਦੋਸਤੋ, ਇਸ ਦਰਿਆ ਦੇ ਵਿੱਚ ਟਰੈਕਟਰ ਵੀ ਦਰਿਆ ਨੇ ਖਿੱਚੇ। ਆਹ ਉਹ ਜਿਹੜੀ ਜਗ੍ਹਾ ਤੁਸੀਂ ਦੇਖ ਸਕਦੇ ਹੋ, ਭਾਈ ਤਾਰਕ ਨਵੀਦ ਸਾਹਿਬ ਜਾ ਕੇ ਦੇਖ ਰਹੇ ਨੇ, ਉੱਥੇ ਟਰੈਕਟਰ ਦੋ ਜਿਹੜੇ ਨੇ ਉਹ ਗਏ ਨੇ ਦਰਿਆ ਦੇ ਵਿੱਚ ਤੇ ਉਹ ਡੁੱਬੇ ਪਏ ਨੇ, ਉਹ ਵੀ ਤੁਹਾਨੂੰ ਦਿਖਾਣੇ ਆ। ਤੇ ਜਿਹੜੀ ਤਬਾਹੀ ਹੋਈ ਹੈ ਦਰਿਆ ਦੇ ਵਿੱਚ ਜਾਂ ਦਰਿਆ ਤੋਂ ਬਾਹਰਲੀ ਸਾਈਡ ਤੇ, ਤਕਰੀਬਨ ਇੱਥੋਂ ਜਿਹੜਾ ਬੰਨ ਹੈ ਜੀ, ਉਹ ਕਿੰਨੇ ਕਿਲੋਮੀਟਰ ਤੇ ਜਿਹੜਾ ਰੋਡ ਹੈ?
ਜੀ ਇੱਥੋਂ ਮੇਨ ਰੋਡ ਜਲਾਲਪੁਰ ਭੱਟੀਆਂ ਰੋਡ ਜਿਹੜਾ ਹੈ, ਇੱਥੋਂ ਦਸ ਕਿਲੋਮੀਟਰ ਤੇ ਵੇ।
ਦਸ ਕਿਲੋਮੀਟਰ ਤੋਂ ਅਸੀਂ ਸਫ਼ਰ ਕਰਕੇ ਅ, ਮੋਟਰਸਾਈਕਲ ਤੇ ਆਏ ਹਾਂ, ਫਿਰ ਉਸ ਤੋਂ ਅੱਗੇ ਪੈਦਲ ਆਏ ਹਾਂ।
ਜੀ, ਪੈਦਲ ਸਫ਼ਰ ਤੇ ਬੜਾ ਮੁਸ਼ਕਲ ਸਫ਼ਰ। ਇਹ ਇਹ ਤੁਹਾਡੇ ਚੈਨਲ ਦਾ ਬੜਾ ਸ਼ੁਕਰੀਆ, ਬੜੀ ਮਿਹਰਬਾਨੀ ਜੇ ਤੁਸੀਂ ਇਤਨਾ ਦੂਰ ਚੱਲ ਕੇ ਤੇ ਫਿਰ ਪੈਦਲ ਪਾਣੀ ਦੇ ਵਿੱਚੋਂ ਗੁਜ਼ਰ ਕੇ, ਰਸਤੇ ਦੇ ਵਿੱਚ ਚਿੱਕੜ, ਮਿੱਟੀ ਤੇ ਖੋਬੇ ਬੜੇ ਸਨ, ਜਿਹਦੇ ਵਿੱਚੋਂ ਤੁਸੀਂ ਗੁਜ਼ਰ ਕੇ ਆਏ ਹੋ ਤੇ ਬੜੀ ਮੁਸ਼ਕਲ ਇਹ ਰਸਤਾ ਸੀ, ਸਾਡੇ ਮਕਾਮੀਆਂ ਵਾਸਤੇ ਬੜਾ ਮੁਸ਼ਕਲ ਸੀ।
ਜੀ, ਬਿਲਕੁਲ ਜੀ। ਪਾਣੀ 'ਚੋਂ ਗੁਜ਼ਰਿਆ, ਲੱਖ ਪਾਣੀ,
ਤੇ ਤੁਹਾਡੀ ਮੈਂ ਹਿੰਮਤ ਗਿਣਨਾ ਵਾਂ ਬਈ ਤੁਸੀਂ ਉੱਥੋਂ ਸਫ਼ਰ ਕਰਕੇ ਆਏ ਹੋ ਤੇ ਫਿਰ ਇਹਨਾਂ ਸਫ਼ਰ ਕਰਕੇ ਤੁਸੀਂ
ਦੇਖੋ ਨਾ, ਸਾਨੂੰ ਇੱਕ ਜਜ਼ਬਾ ਹੁੰਦਾ ਕਿ ਯਾਰ, ਇੱਕ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਨੁਕਸਾਨ ਹੋਇਆ, ਸਾਨੂੰ ਉਹਨਾਂ ਨੇ ਇੱਕ ਪਲੇਟਫਾਰਮ ਦਿੱਤਾ, ਉਹਨੂੰ ਅਸੀਂ ਹਾਈਲਾਈਟ ਕਰੀਏ।
ਜੀ, ਤੁਹਾਡੇ- ਜੀ, ਤੁਹਾਡੇ ਇਸ ਜਜ਼ਬੇ ਨੂੰ ਸਲਾਮ ਹੈ, ਤੁਸੀਂ ਸਾਡੇ ਕੋਲ ਆਏ ਹੋ। ਸਾਰਿਆਂ ਤੋਂ ਪਹਿਲੇ ਤੁਸੀਂ ਆਏ ਹੋ, ਕਿਸੇ ਹਕੂਮਤੀ ਨੁਮਾਇੰਦੇ ਸਾਨੂੰ ਪੁੱਛਿਆ ਨਹੀਂ, ਕਿਸੇ ਹੋਰ ਤਨਜ਼ੀਮ ਨੇ ਨਹੀਂ ਪੁੱਛਿਆ, ਤੁਸੀਂ ਆਏ ਹੋ, ਤੁਸੀਂ ਰਾਬਤਾ ਕੀਤਾ, ਤੁਹਾਡੀ ਬੜੀ ਮਿਹਰਬਾਨੀ ਕਿ ਤੁਸੀਂ ਚੱਲ ਕੇ ਆਏ ਹੋ ਤੇ ਇਤਨੇ ਮੁਸ਼ਕਲ ਰਸਤੇ ਤੋਂ ਚੱਲ ਕੇ ਆਏ ਹੋ।
ਸਹੀ। ਇਹ ਜੀ ਦੇਖੋ, ਸਟੈਂਡ ਡੁੱਬਿਆ ਪਿਆ। ਭਾਈ ਇਫਤਖਾਰ, ਇਹ ਦੱਸੋ ਕਿ ਇਹ ਸੈਲਾਬ ਜਿਹੜਾ ਆਇਆ, ਕਹਿੰਦੇ ਦਸ ਹਜ਼ਾਰ ਦਸ ਲੱਖ ਦਾ ਰੇਲਾ ਜਿਹੜਾ ਆਇਆ ਸੀ, ਦਸ ਲੱਖ ਕਿਊਸਕ ਦਾ।
ਜੀ ਜੀ
ਇਹ ਦਸ ਲੱਖ ਹੀ ਸੀ ਜਾਂ ਇਹ ਤੋਂ ਜ਼ਿਆਦਾ ਸੀ? ਤੁਹਾਨੂੰ ਕੀ ਲੱਗਦਾ?
ਜੀ ਇਹ ਦਸ ਲੱਖ ਦਾ ਰੇਲਾ ਨਹੀਂ।
ਹਾਂਜੀ।
ਇਹ ਕਮ ਅਜ਼ ਕਮ ਵੀ ਰੇਲਾ ਜਿਹੜਾ ਸਾਨੂੰ ਲੱਗਦਾ ਕਿ ਚੌਦਾਂ ਪੰਦਰਾਂ ਲੱਖ ਦਾ ਰੇਲਾ ਸੀ। ਦਸ ਲੱਖ ਦਾ ਰੇਲਾ ਨੌਂ ਲੱਖ ਦਾ ਚੌਦਾਂ ਚ ਆਇਆ ਸੀ।
ਹਾਂਜੀ।
ਨੌਂ ਲੱਖ ਪਚੱਤਰ ਹਜ਼ਾਰ ਕਿਊਸਕ ਦਾ ਰੇਲਾ ਦੋ ਹਜ਼ਾਰ ਚੌਦਾਂ ਚ ਸੈਲਾਬ ਆਇਆ ਹੈ ਤੇ ਇਹ ਉਸ ਤੋਂ ਦੋ ਗੁਣਾ ਜ਼ਿਆਦਾ ਸੀ।
ਹਾਂਜੀ। ਸਹੀ।
ਲੇਕਿਨ ਹਕੂਮਤੀ ਜਿਹੜੇ ਨੇ ਅਦਾਦੋ ਸ਼ੁਮਾਰ, ਉਹ ਕੁਝ ਹੋਰ ਦੱਸਦੇ ਨੇ।
ਹਾਂਜੀ।
ਇਹ ਸੈਲਾਬ ਜ਼ਿਆਦਾ ਸੀ। ਇਹ ਹੁਣ ਤੁਸੀਂ ਬਾਲਾ ਵੇਖ ਰਹੇ ਹੋ, ਇਹ ਕਿਸੇ ਦੀ ਛੱਤ ਦਾ ਬਾਲਾ ਹੈ।
ਹਾਂਜੀ। ਛੱਤ ਦਾ ਬਾਲਾ ਜੀ।
ਜੀ, ਉੱਤੋਂ ਡੇਰੇ ਰੁੜੇ ਨੇ, ਲੋਕ ਬੜੇ ਰੁੜੇ ਨੇ, ਮਾਲ ਡੰਗਰ ਰੁੜੇ ਨੇ, ਉਹਨਾਂ ਦੇ ਮਕਾਨ ਡਿੱਗੇ ਨੇ।
ਬਰਾਬਰ ਕਰ ਦਿੱਤਾ ਜੀ, ਉੱਚੀ ਨੀਵੀਂ ਜ਼ਮੀਨ ਵੀ ਖਰਾਬ ਕਰ
ਜੀ ਜੀ ਇਹ ਜਿਹੜਾ ਬਾਲਾ ਪਿਆ ਹੈ, ਇਹ ਕਿਸੇ ਦੀ ਛੱਤ ਦਾ ਬਾਲਾ ਹੈ।
ਸਹੀ ਹੈ।
ਅੱਗੇ ਅਸੀਂ ਜਾਵਾਂਗੇ, ਤੁਹਾਨੂੰ ਵਿਖਾਵਾਂਗੇ ਲੋਕਾਂ ਦੀ ਪੇਟੀਆਂ, ਮਟੀਆਂ, ਸੰਦੂਕ, ਸਮਾਨ ਸਾਰਾ ਵਿੱਚ ਲੱਗਾ ਪਿਆ ਦਰਿਆ ਦੇ, ਉਹ ਬਾਂਸ ਦੇ ਵਿੱਚ ਲੱਗਾ ਪਿਆ।
ਹਾਂਜੀ। ਸਹੀ ਅੱਛਾ, ਇਹ ਮੁੰਜੀ ਤੁਸੀਂ ਦੇਖ ਸਕਦੇ ਹੋ ਜੀ, ਜਿਹੜੀ ਉੱਤੇ ਰੇਤ ਚੜ ਗਈ ਹੈ ਤੇ ਬਿਲਕੁਲ ਹੀ ਤਬਾਹ ਹਾਂਜੀ, ਮੈਂ ਕਹਿੰਦਾ ਜ਼ਮੀਨ ਵੀ ਖਰਾਬ ਹੋ ਗਈ ਹੈ, ਕਿਸੇ ਕਾਬਲ ਨਹੀਂ ਰਹੀ ਹੈ, ਕਾਸ਼ਤ ਵੀ ਨਹੀਂ ਇਹਦੀ ਹੋ ਸਕਦੀ।
ਜੀ, ਇਹ ਮੁੰਜੀ ਤਬਾਹ ਬਰਬਾਦ ਹੋ ਗਈ। ਇੱਥੇ ਤੇ ਹੁਣ ਡੰਗਰ ਵੀ ਨਹੀਂ ਚਰ ਸਕਦੇ ਇਸ ਰੇਤ ਤੇ ਦੁਬਾਰਾ। ਜ਼ਮੀਨ ਹੀ ਖਰਾਬ ਹੋ ਗਈ। ਬਿਲਕੁਲ।
ਤੇ ਜਿਹੜੇ ਟਰੈਕਟਰ ਉੱਥੇ ਆਪਣੇ ਦਰਿਆ ਦੇ ਵਿੱਚ ਡੁੱਬੇ ਨੇ, ਉਹ ਕਿਸ ਤਰ੍ਹਾਂ ਇੱਥੇ ਆਏ ਸਨ ਜਾਂ ਕੀ ਕਰ ਰਹੇ ਸਨ?
ਜੀ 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 ਟਰੈਕਟਰ ਇੱਥੇ ਟਿੱਬਾ ਸੀ, ਪੰਜਾਹ ਕੁ ਫੁੱਟ ਉੱਚਾ ਟਿੱਬਾ ਬਣਾ ਕੇ ਦੋ ਮਕਾਨ ਉੱਤੇ ਡਬਲ ਮੰਜ਼ਿਲੇ ਮਕਾਨ ਬਣਾਏ ਸਨ ਤੇ ਇੱਕ ਸੈਟਅਪ ਬਣਾਇਆ ਸੀ ਆਪਣੇ ਡੇਰੇ ਦਾ।
ਹਾਂਜੀ। ਸਹੀ।
ਇੱਥੇ ਅਸੀਂ ਉਹਨਾਂ ਟਰੈਕਟਰਾਂ ਲੈ ਕੇ ਆਏ ਸਾਂ, ਇੱਥੇ ਸਬਜ਼ੀਆਂ ਬੀਜਣੀਆਂ ਸਨ।
ਹਾਂਜੀ।
ਉਹ ਉੱਤੇ ਬਾਂਸ ਦੇ ਨਾਲ ਸਾਡੀ ਜਗ੍ਹਾ ਹੈ, ਉਸ ਦੇ ਉੱਤੇ ਅਸਾਂ ਸਬਜ਼ੀਆਂ ਬੀਜਣੀਆਂ ਸਨ।
ਸਹੀ। ਸਹੀ।
ਤੇ ਇੱਕ ਟਰੈਕਟਰ ਮਗਰ ਲੇਜ਼ਰ ਪਾਇਆ, ਲੇਜ਼ਰ ਕਰਨ ਲਿਆਂਦਾ ਸੀ, ਦੂਸਰੇ ਟਰੈਕਟਰ ਮਗਰ ਹਲ ਪਾਈ ਸੀ, ਰੂਟਾਵੇਟਰ।
ਸਹੀ।
ਉਹ ਇੱਥੇ ਕਰ ਰਹੇ ਸਨ। ਇੱਥੇ ਕਾਫੀ ਔਜ਼ਾਰ ਸਨ ਸਾਡੇ, ਰੂਟਾ ਸੀ, ਹਲ, ਬੰਨੀਆਂ ਵਾਲੀ ਹਲ, ਮੁਕੰਮਲ ਔਜ਼ਾਰ ਸੈਟਅਪ ਸੀ ਜ਼ਿਮੀਂਦਾਰੇ ਦਾ।
ਭਾਈ ਇਫਤਖਾਰ, ਇਹ ਦੱਸੋ ਕਿ ਜਿਸ ਤਰ੍ਹਾਂ ਅ, ਹੁਣ ਅਸੀਂ ਵੀ ਦੇਖਦੇ ਹਾਂ ਕਿ ਲੋਕ ਗੱਲਾਂ ਕਰਦੇ ਆ ਕਿ ਦਰਿਆ ਆਪਣੀ ਜ਼ਮੀਨ ਦਾ ਕਬਜ਼ਾ ਲੈ ਲੈਂਦਾ ਹੈ। ਇਹ ਦਰਿਆ ਦੀ ਜ਼ਮੀਨ ਹੈ ਜਾਂ ਮਲਕੀਅਤ ਸੀ?
ਬੜੀ ਖੂਬਸੂਰਤ ਗੱਲ ਕੀਤੀ ਹੈ ਜੀ। ਇਹ ਹੈ ਤੇ ਜ਼ਮੀਨ ਮਲਕੀਅਤ, ਲੇਕਿਨ ਕਦੀ ਇੱਥੇ ਪਹਿਲੇ ਦਰਿਆ ਰਿਹਾ ਹੈ।
ਹਾਂਜੀ ਸਹੀ।
ਲੇਕਿਨ ਇੱਕ ਗੱਲ ਹੋਰ ਹੈ।
ਦਰਿਆ ਦੀ ਮਰਜ਼ੀ, ਜਿੱਦਾਂ ਨੂੰ ਮਰਜ਼ੀ
ਜੀ, ਦਰਿਆ ਦੀ ਮਰਜ਼ੀ। ਮੈਂ ਕਹਿ ਰਿਹਾ ਕਿ ਅਸੀਂ ਕਿਸੇ ਕੋਲੋਂ ਕਬਜ਼ਾ ਲੈਣਾ ਹੋਵੇ ਤੇ ਪਹਿਲੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਕੋਲ ਜਾਂਦਾ ਜਾਣਾ ਪੈਂਦਾ ਹੈ ਤੇ ਸਾਨੂੰ ਦਸ ਦਸ ਸਾਲ ਸੁਪਰੀਮ ਕੋਰਟ ਤੱਕ ਕੇਸ ਲੜਨੇ ਪੈਂਦੇ ਨੇ।
ਹਾਂਜੀ। ਅਦਾਲਤਾਂ ਜਾਂਦੇ ਹਾਂ। ਜੀ, ਜੀ।
ਤੇ ਦਰਿਆ ਆਇਆ ਰਾਤੋਂ ਰਾਤ, ਇੱਕ ਰਾਤ ਦੇ ਵਿੱਚ ਬਗੈਰ ਹਕੂਮਤੀ ਇਕਦਾਮਾਤ ਦੇ ਉਹ ਸਾਡੇ ਕੋਲੋਂ ਉਸ ਕਬਜ਼ਾ ਲੈ ਲਿਆ ਵਾਪਸ।
ਸਹੀ।
ਪਹਿਲੇ ਇੱਥੇ ਦਰਿਆ ਚੱਲਦਾ ਰਿਹਾ ਹੈ, ਮਲਕੀਅਤ।
ਸਹੀ, ਤੁਸੀਂ ਠੇਕੇ ਦਿੰਦੇ ਹੋ ਅ, ਪੈਲੀ ਜਿਹੜੀ ਹੈ ਇਹ, ਯਾਨੀ ਕਿ ਜਦੋਂ ਉੱਨੀ ਸੌ ਅਠਾਸੀ ਚ ਆਇਆ ਸੀ, ਉਸ ਤੋਂ ਬਾਅਦ ਇਹ ਯਾਨੀ ਕਿ ਹੁਣ ਸੈਲਾਬ ਆਇਆ।
ਠੀਕ। ਜੀ ਜੀ ਜੀ, ਦੋ ਹਜ਼ਾਰ ਚੌਦਾਂ ਵਿੱਚ ਵੀ ਇੱਥੇ ਸੈਲਾਬ ਆਇਆ ਸੀ ਤੇ ਦਰਿਆ ਸੀ ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ।
ਹਾਂਜੀ।
ਦੋ ਹਜ਼ਾਰ ਚੌਦਾਂ 'ਚ ਇੱਥੇ ਦਰਿਆ ਚੱਲ ਰਿਹਾ ਸੀ।
ਸਹੀ।
ਦੋ ਹਜ਼ਾਰ ਚੌਦਾਂ ਦੇ ਸੈਲਾਬ ਵਿੱਚ ਇਸ ਨੂੰ ਮਿੱਟੀ ਬਣਾ ਕੇ ਇਸ ਕਾਬਲ ਬਣਾ ਦਿੱਤਾ ਕਿ ਜ਼ਮੀਨ ਅਸੀਂ ਕਾਸ਼ਤ ਕਰੀਏ।
ਸਹੀ।
ਦਰਿਆ ਦੂਸਰੀ ਸਾਈਡ ਮੰਡੀ ਬਹਾਉਦੀਨ ਨਾਲ ਚਲਾ ਗਿਆ, ਕਾਲਾ ਸ਼ਾਦੀਆਂ ਦੇ ਥੱਲੇ, ਜਾਗੋ ਦੀ ਤਰਫ।
ਜੀ ਜੀ ਸਹੀ।
ਤੇ ਇਸ ਦਫਾ ਫਿਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਸ ਦਫਾ ਉਸਨੇ ਇਸ ਜ਼ਮੀਨ ਨੂੰ ਫਿਰ ਗੈਰ ਆਬਾਦ ਕਰ ਦਿੱਤਾ ਹੈ।
ਸਹੀ, ਇਹ ਲੋਕੇਸ਼ਨ ਕਿਹੜੀ ਹੈ ਜੀ?
ਜੀ, ਇਹ ਲੋਕੇਸ਼ਨ ਹੈ ਤਹਿਸੀਲ ਜ਼ਿਲ੍ਹਾ ਹਾਫਿਜ਼ਾਬਾਦ ਹੈ, ਥਾਣਾ ਵਨੀਕੇ ਤਾਰੜ ਹੈ।
ਜੀ ਜੀ
ਤੇ ਪਿੰਡ ਹੈ ਜਨਾਬ ਇਹ ਕਾਕਸ਼ਾਲ, ਬੈਕ ਅਹਿਮਦ ਯਾਰ ਅਲ ਮਰੂਫ ਬੈਕਾ ਮੀਆਂ ਫਜ਼ਲ ਦੇਖੋ ਕਰ ਦੀਆਂ ਦੇ ਨਾਲ।
ਕਾਕਸ਼ਾਲ। ਸਹੀ ਸਹੀ।
ਇਹ ਪਿੰਡ ਹੈ ਕਾਕਸ਼ਾਲ।
ਇਹ ਦਰਿਆ ਦੇ ਪਰਲੀ ਸਾਈਡ ਤੇ ਦੇਖ ਸਕਦੇ ਹੋ ਕਿ ਜਿਹਲਮ ਦੀਆਂ ਪਹਾੜੀਆਂ ਜਿਹੜੀਆਂ, ਅ, ਖੇਵੜਾ ਨਮਕ ਦੀ ਕਾਨ ਹੈ, ਤੇ ਪਰਲੀ ਸਾਈਡ ਤੇ ਪਹਾੜੀਆਂ ਵੀ ਨਜ਼ਰ ਆ ਰਹੀਆਂ ਨੇ, ਲੇਕਿਨ ਕੈਮਰੇ ਦੇ ਵਿੱਚ ਹੋ ਸਕਦਾ ਇਹ ਮਾੜੀਆਂ ਮਾੜੀਆਂ ਨਜ਼ਰ ਆ ਰਹੀਆਂ ਨੇ।
ਜੀ, ਮੌਸਮ ਸਾਫ਼ ਹੋਵੇ ਤੇ ਪਹਾੜ ਜਿਹਲਮ ਦੇ ਸਾਰੇ ਨਜ਼ਰ ਆਉਂਦੇ ਨੇ ਜਦੋਂ ਮੌਸਮ ਸਾਫ਼ ਹੁੰਦਾ ਹੈ।
ਇਹ ਖੇਵੜਾ ਦੀ ਨਮਕ ਦੀ ਜਿਹੜੀ ਕਾਨ ਹੈ,
ਜੀ। ਖੇਵੜਾ, ਜਿਹਲਮ, ਇਹ ਪਿੰਡ ਦਾਦਨ ਖਾਨ ਵਾਲੀਆਂ ਸਾਰੀਆਂ ਪਹਾੜੀਆਂ ਇੱਥੋਂ ਨਜ਼ਰ ਆਉਂਦੀਆਂ।
ਪਹਾੜੀਆਂ ਜੀ ਇੱਥੋਂ ਪਰਲੀ ਸਾਈਡ ਤੇ ਆ। ਤੇ ਜਿਹੜਾ ਪਾਣੀ ਹੁਣ ਵਗਦਾ ਪਿਆ, ਉਹ ਪਾਣੀ ਕਿੰਨਾ ਕੁ ਹੋਏਗਾ ਜੀ ਵਿੱਚ?
ਜੀ, ਇਸ ਟਾਈਮ ਜਿਹੜਾ ਪਾਣੀ ਚੱਲ ਰਿਹਾ ਉਹ ਇੱਕ ਲੱਖ ਵੀਹ ਹਜ਼ਾਰ ਕਿਊਸਕ ਚੱਲ ਰਿਹਾ ਦਰਿਆ ਚਨਾਬ
ਇੱਕ ਲੱਖ ਵੀਹ ਹਜ਼ਾਰ, ਤੇ ਇੱਥੋਂ ਦਸ ਲੱਖ ਤੋਂ ਜ਼ਿਆਦਾ ਗੁਜ਼ਰਿਆ।
ਜੀ, ਇੱਥੋਂ ਦਸ ਲੱਖ ਤੋਂ ਜ਼ਿਆਦਾ ਗੁਜ਼ਰਿਆ। ਹਕੂਮਤੀ ਅਦਾਦੋ ਸ਼ੁਮਾਰ ਦਸ ਲੱਖ ਦੱਸਦੇ ਨੇ, ਲੇਕਿਨ ਸਾਡਾ ਅਦਾਦੋ ਸ਼ੁਮਾਰ ਆਂਦਾ ਹੈ ਕਿ ਜਿਹੜਾ ਪਾਣੀ ਗੁਜ਼ਰਿਆ ਉਹ ਤਕਰੀਬਨ ਸਤਾਰਾਂ ਲੱਖ ਪਾਣੀ ਸਾਡੇ ਕੋਲੋਂ ਗੁਜ਼ਰਿਆ।
ਹਾਂਜੀ। ਤੇ ਇਹ ਵੈਸੇ ਦਰਿਆ ਦੀ ਆਪਣੀ ਕਪੈਸਿਟੀ ਕਿੰਨੀ ਹੈ, ਕਿੰਨਾ ਪਾਣੀ ਆਰਾਮ ਨਾਲ ਵਿੱਚ ਲੰਘ ਸਕਦਾ ਹੈ?
ਜੀ। ਜੀ, ਦਰਿਆ ਦੇ ਅੰਦਰ ਦੀ ਗੱਲ ਕਰੀਏ ਕਿ ਉਸ ਦੇ ਪੇਟ ਵਿੱਚ ਕਿੰਨਾ ਪਾਣੀ ਗੁਜ਼ਰ ਸਕਦਾ ਹੈ, ਤੇ ਦੋ ਤੋਂ ਢਾਈ ਲੱਖ ਪਾਣੀ ਦਰਿਆ ਦੇ ਪੇਟ ਵਿੱਚ ਗੁਜ਼ਰ ਜਾਂਦਾ ਜਿਹੜਾ ਸਾਨੂੰ ਨੁਕਸਾਨ ਨਹੀਂ ਦਿੰਦਾ।
ਜੀ ਜੀ।
ਤੇ ਉਸ ਤੋਂ ਉੱਤੇ ਜਿਹੜਾ ਪਾਣੀ ਆਂਦਾ ਹੈ ਉਹ ਫਿਰ ਸਾਡੀਆਂ ਫਸਲਾਂ ਨੂੰ ਨੁਕਸਾਨ ਦਿੰਦਾ ਹੈ।
ਸਹੀ। ਇਹ ਪਾਕਿਸਤਾਨ ਦਾ ਮੈਂ ਕਹਿੰਦਾ ਸਭ ਤੋਂ ਵੱਡੀ ਕਪੈਸਿਟੀ ਵਾਲਾ ਚਨਾਬ ਹੈ, ਜਿੱਥੇ ਵੈਸੇ ਵੀ ਪਾਣੀ ਗੁਜ਼ਰਦਾ ਰਹਿੰਦਾ ਹੈ, ਘੱਟ ਪਾਣੀ ਸੁੱਕਦਾ ਹੈ।
ਜੀ ਇੱਥੇ ਅਮੂਮਨ ਜਿਹੜਾ ਹੁਣ ਪਹਿਲੇ ਪਿਛਲਾ ਪੂਰਾ ਮਹੀਨਾ ਚੱਲਿਆ ਹੈ, ਉਸ ਦੇ ਵਿੱਚ ਡੇਢ ਤੋਂ ਦੋ ਲੱਖ ਕਿਊਸਕ ਪਾਣੀ ਚੱਲਦਾ ਰਿਹਾ ਹੈ।
ਹਾਂਜੀ। ਸਹੀ।
ਸਾਡੀ ਪਿਛਲੀ ਵੀਡੀਓ ਦੇ ਵਿੱਚ ਕੁਝ ਦੋਸਤਾਂ ਇਤਰਾਜ਼ ਕੀਤਾ ਸੀ ਕਿ ਤੁਸੀਂ ਟਰੈਕਟਰ ਕੱਢੇ ਕਿਉਂ ਨਹੀਂ, ਕਿ ਇੱਥੇ ਖੜੇ ਕਿਉਂ ਨੇ?
ਹਾਂਜੀ। ਸਰ, ਅਸੀਂ ਆਏ ਬੜੀ ਮੁਸ਼ਕਲ ਹੈ।
ਜੀ, ਉਸ ਦੀ ਗੁਜ਼ਾਰਿਸ਼ ਇਹ ਵੇ ਕਿ ਇਹ ਜਿੱਥੇ ਅਸੀਂ ਟਰੈਕਟਰ ਖੜੇ ਕੀਤੇ ਸੀ, ਇਹ ਦੋ ਦਰਿਆਵਾਂ ਦੇ ਦਰਮਿਆਨ ਵਿੱਚ ਇੱਕ ਬੇਟ ਹੈ, ਉਸ ਦੇ ਵਿੱਚ ਖੜੇ ਕੀਤੇ ਨੇ।
ਹਾਂਜੀ।
ਜਦੋਂ ਗਰਮੀਆਂ ਦੇ ਮੌਸਮ ਵਿੱਚ ਇੱਕ ਦਫਾ ਟਰੈਕਟਰ ਲੈ ਆਵੀਏ, ਨਾ ਫਿਰ ਵਾਪਸ ਜਾ ਸਕਦਾ ਹੈ ਤੇ ਨਾ ਆ ਸਕਦਾ ਹੈ।
ਹਾਂਜੀ। ਸਹੀ।
ਉਸ ਦੇ ਵਿੱਚ ਟਰੈਕਟਰ ਸਾਨੂੰ ਇੱਥੇ ਹੀ ਖੜੇ ਰੱਖਣੇ ਪੈਂਦੇ ਨੇ।
ਸਹੀ ਸਹੀ।
ਇਹ ਦੋ ਟਰੈਕਟਰ ਖਾਲੀ ਨਹੀਂ, ਉੱਪਰ ਅੱਗੇ ਤੁਹਾਨੂੰ ਡੇਰਾ ਨਜ਼ਰ ਆ ਰਿਹਾ, ਉਸ ਡੇਰੇ ਤੇ ਵੀ ਇੱਕ ਟਰੈਕਟਰ ਖੜਾ ਹੈ। ਇਹਨਾਂ ਸਾਰੇ ਡੇਰਿਆਂ ਉੱਤੇ ਟਰੈਕਟਰ ਖੜੇ ਨੇ।
ਸਹੀ ਹੋ ਗਿਆ ਜੀ। ਲਓ ਜੀ, ਅਸੀਂ ਲੋਕੇਸ਼ਨ ਤੇ ਪਹੁੰਚ ਗਏ ਹਾਂ, ਤੁਹਾਨੂੰ ਟਰੈਕਟਰ ਵਿਖਾਉਂਦੇ ਹਾਂ ਕੀ ਸੂਰਤ ਹਾਲ ਹੈ। ਇਹ ਬਾਂਸਾਂ ਦਾ ਬਾਗ ਹੈ ਪਰਲੀ ਸਾਈਡ ਤੇ, ਸੋਲਰ ਇੱਧਰ ਵੀ ਤਬਾਹ ਹੋ ਗਏ ਨੇ, ਤੇ ਬਾਕੀ ਤੁਹਾਨੂੰ ਟਰੈਕਟਰ ਜਿਹੜੇ ਜੀ ਉਹ ਵਿਖਾਉਂਦੇ ਹਾਂ।
ਜੀ, ਇਹ ਹਲ ਪਈ ਹੈ। ਗਿਆਰਾਂ
ਹਾਂਜੀ, ਇਹ ਹਲ ਹੈ ਜੀ। ਇਹ ਡੇਰਾ ਸੀ, ਇਹ ਦਰਿਆ ਨਹੀਂ, ਇੱਥੇ ਡੇਰਾ
ਜੀ, ਡੇਰਾ ਸੀ ਇੱਥੇ, ਦਰਿਆ ਨਹੀਂ। ਦਰਿਆ ਹੁਣ ਬਣਿਆ ਹੈ। ਦਰਿਆ ਨੇ ਢਾਹ ਕੇ ਡੇਰਾ ਬਣਾਇਆ ਹੈ, ਦਰਿਆ ਬਣਾ ਦਿੱਤਾ ਹੈ।
ਦਲਦਲ ਬਣ ਗਈ ਹੈ।
ਲਓ ਜੀ, ਇਹ ਬੜੀ ਖਤਰਨਾਕ ਜਗ੍ਹਾ ਤੋਂ ਗੁਜ਼ਰੇ ਹਾਂ, ਦਲਦਲ ਬਣੀ ਹੈ ਇੱਥੋਂ, ਕਿਉਂਕਿ ਪੋਲੀ ਜਗ੍ਹਾ ਹੈ ਜੀ, ਬਿਲਕੁਲ ਰੇਤ ਚੜ੍ਹੀ ਹੋਈ ਹੈ।
ਇਹ ਬੰਨੀਆਂ ਵਾਲੀ ਹਲ ਪਈ ਏ।
ਲਓ ਜੀ, ਇਹ ਚੈੱਕ ਕਰੋ।
ਉਹ ਗਿਆਰਾਂ ਫਾਲੀ ਹਲ ਪਈ ਏ ਸਾਡੀ। ਇੱਥੇ ਇੱਕ ਰੂਟਾ ਵੀ ਸੀ ਜਿਹੜਾ ਅਜੇ ਤੱਕ ਨਜ਼ਰ ਨਹੀਂ ਆਇਆ ਕਿ ਕਿਹੜੀ ਜਗ੍ਹਾ ਗਿਆ ਹੈ।
ਰੋਟਾਵੇਟਰ ਜਿਹੜਾ ਜੀ ਉਹ ਨਜ਼ਰ ਹੀ ਨਹੀਂ ਆਇਆ। ਇਹ ਬੰਨੇ ਵਾਲੀ ਹਲ ਜਿਹੜੀ ਆ ਪਈ ਹੈ, ਦੂਜੀ ਹਲ ਜਿਹੜੀ ਉਹ ਬਚੀ ਪਈ ਹੈ।
ਦੋ ਰੂਟਾ ਸਨ, ਇੱਕ- ਜੀ ਜੀ
ਇਹ ਨਜ਼ਰ ਆ ਗਈਆਂ ਨੇ ਜੀ, ਤੇ ਬਾਕੀ ਇਹਦੇ ਥੱਲੇ ਹੀ ਦੱਬੀਆਂ ਪਈਆਂ ਨੇ ਕੋਈ ਜਾਂ ਅਗਾਂਹ ਲੁੜ ਰੁੜ ਗਈਆਂ ਨੇ। ਇਹ ਦੋ ਟਰੈਕਟਰ ਜਿਹੜੇ ਜੀ ਆ ਤੁਸੀਂ ਦੇਖ ਸਕਦੇ ਹੋ ਕਿ ਮੂਧੇ ਹੋਏ ਪਏ ਨੇ। ਲਓ ਜੀ।
ਭਾਈਜਾਨ, ਜਿਤਨਾ ਇਹ ਪਾਣੀ ਆਇਆ ਹੈ, ਅਗਰ ਇੰਡੀਆ ਇਸ ਨੂੰ ਆਹਿਸਤਾ ਆਹਿਸਤਾ ਛੋੜਦਾ ਤਾਂ ਅਸੀਂ ਡੁੱਬ ਤੇ ਨਹੀਂ ਸੀ ਸਕਦੇ ਨਾ।
ਜੀ ਜੀ।
ਥੋੜਾ ਥੋੜਾ ਦੋ ਲੱਖ ਜਿੰਨੀ ਬਾਰਿਸ਼ ਹੋਈ ਉਤਨਾ ਪਾਣੀ ਕੱਢ ਦਿੰਦਾ।
ਯਾਨੀ ਇੰਡੀਆ ਨੇ ਬਦਲਾ ਲਿਆ।
ਜੀ, ਇੰਡੀਆ ਨੇ ਉਹਨਾਂ ਚੌਂ ਜਹਾਜ਼ਾਂ ਦਾ ਬਦਲਾ ਲਿਆ। ਉਹਨਾਂ ਚੌਂ ਦੀ ਕੀਮਤ ਨੂੰ ਕੈਲਕੂਲੇਟਰ ਕਰ ਲਓ ਬਈ ਉਹਨਾਂ ਚੌਂ ਰਫੇਲਾਂ ਦੀ ਕੀਮਤ ਕਿੰਨੀ ਬਣਦੀ ਏ।
ਹਾਂਜੀ।
ਤੇ ਸਾਡੀਆਂ ਫਸਲਾਂ ਉਹਨਾਂ ਉਹਦੇ ਨਾਲ ਚੋਖੀਆਂ ਡੋਬ ਛੱਡੀਆਂ ਨੇ। ਉਹਨਾਂ ਸਾਡੀ ਕਿਸਾਨਾਂ ਦੀ, ਪਾਕਿਸਤਾਨ ਦੀ ਰੀੜ੍ਹ ਦੀ ਹੱਡੀ ਏ ਜ਼ਰਾਤ।
ਜੀ ਜੀ।
ਤੇ ਉਹਨਾਂ ਸਾਡੀ ਹੱਡੀ ਉੱਤੇ ਲੱਤ ਰੱਖੀ ਏ।
ਮੁਆਸ਼ੀ ਤੌਰ ਤੇ ਕਮਜ਼ੋਰ।
ਮੁਆਸ਼ੀ ਤੌਰ ਤੇ ਉਹਨਾਂ ਕਮਜ਼ੋਰ ਕਰ ਦਿੱਤਾ ਹੈ, ਪਰ ਫਸਲਾਂ ਤੇ ਜ਼ਿਮੀਂਦਾਰ ਦੀਆਂ ਮਰ ਗਈਆਂ।
ਜੀ।
ਠੀਕ ਹੈ, ਉਹਨੇ ਮੁਆਸ਼ੀ ਤੌਰ ਤੇ ਸਾਨੂੰ ਇਤਨਾ ਕਮਜ਼ੋਰ ਕਰ ਦਿੱਤਾ। ਸਾਡੀ ਹਕੂਮਤ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਨਾਲ ਬਹਿ ਕੇ ਡਿਬੇਟ ਕਰਨ ਵੀ ਪਾਣੀ ਛੱਡਣਾ ਹੈ ਤਾਂ ਥੋੜਾ ਥੋੜਾ ਛੱਡੋ, ਜਾਂ ਸਾਨੂੰ ਜਿੰਨੀ ਜਿੰਨਾ ਚਾਹੀਦਾ ਹੁੰਦਾ ਸਾਨੂੰ ਉਹਦੇ ਨਾਲ ਹਿੱਸਾ ਦਿੱਤਾ ਜਾਏ।
ਜਿਹੜਾ ਕਾਨੂੰਨ ਜੀ, ਜੀ।
ਠੀਕ ਹੈ, ਘਾਟੇ ਦੇ ਅਸੀਂ ਸੀਰੀ ਹਾਂ ਤੇ ਫਾਇਦੇ ਦੇ ਅਸੀਂ ਕੋਈ ਨਹੀਂ ਸੀਰੀ।
ਬਿਲਕੁਲ।
ਜਦੋਂ ਸਾਨੂੰ ਪਾਣੀ ਚਾਹੀਦਾ ਹੁੰਦਾ ਉਸ ਟਾਈਮ ਇੰਡੀਆ ਸਾਨੂੰ ਪਾਣੀ ਕਿਉਂ ਨਹੀਂ ਦਿੰਦਾ?
ਜੀ।
ਉਸ ਟਾਈਮ ਵੀ ਸਾਨੂੰ ਪਾਣੀ ਦੇਵੇ ਤੇ ਜਾਂ ਫਿਰ ਸਾਨੂੰ ਜੇ ਡੋਬੇ ਨਾ ਉੱਤੋਂ ਪਾਣੀ ਛੱਡ ਕੇ।
ਥੋੜਾ ਥੋੜਾ ਛੱਡੀ ਰੱਖੇ।
ਥੋੜਾ ਥੋੜਾ ਛੱਡੇ, ਸਾਡੀ ਵੀ ਜ਼ਰੂਰਤ ਪੂਰੀ ਹੋਵੇ, ਉਹਨਾਂ ਦੀ ਵੀ। ਉਹਨਾਂ ਥੋੜਾ ਥੋੜਾ ਨਹੀਂ ਛੱਡਿਆ, ਉਹਨਾਂ ਪਹਿਲੇ ਪਾਣੀ ਨੂੰ ਆਪਣੇ ਡੈਮਾਂ 'ਚ ਮਹਿਫੂਜ਼ ਕੀਤਾ ਹੈ।
ਜੀ।
ਜਿਸ ਟਾਈਮ ਉਹ ਦਸ ਲੱਖ ਤੋਂ ਉੱਤੇ ਚੱਲਿਆ ਹੈ, ਉਸ ਟਾਈਮ ਉਹਨਾਂ ਨੇ ਯਕਦਮ ਛੱਡ ਦਿੱਤਾ ਹੈ।
ਸਹੀ।
ਬਈ ਹੁਣ ਡੁੱਬੇਗਾ ਤੇ ਪਾਕਿਸਤਾਨ ਡੁੱਬੇਗਾ, ਸਾਨੂੰ ਕਿਹੜਾ ਕਿਸੇ ਪੁੱਛਣਾ ਹੈ?
ਜੀ। ਸਹੀ।
ਇਸ ਸਤ- ਇਸ ਮਾਮਲੇ ਨੂੰ ਆਲਮੀ ਸਤਹ ਤੇ ਉਠਾਇਆ ਜਾਣਾ ਚਾਹੀਦਾ।
ਇਹ ਗੈਰ ਕਾਨੂੰਨੀ ਕੰਮ ਹੈ ਜੀ। ਪਹਿਲੇ ਵੀ ਕਾਨੂੰਨ ਹੈਗਾ ਸਾਡੇ ਮੁਲਕ ਦੇ ਵਿੱਚ, ਇੱਕ ਸਿੰਧ ਤਾਸ ਮੁਆਹਿਦਾ ਹੈ ਕਿ ਤੁਸੀਂ ਪਾਣੀ ਰੋਕ ਵੀ ਨਹੀਂ ਸਕਦੇ ਔਰ ਪਾਣੀ ਸੈਲਾਬ ਦਾ ਇਹ ਇੰਨੀ ਹੱਦ ਤੱਕ ਸ਼ਿੱਦਤ ਨਾਲ ਨਹੀਂ ਛੱਡ ਸਕਦੇ।
ਜੀ, ਜੀ। ਛੱਡ ਵੀ ਉਹ ਮੁਆਹਦੇ ਦੀ ਖਿਲਾਫ ਵਰਜ਼ੀ ਕਰ ਰਹੇ ਨੇ।
ਹਾਂਜੀ, ਪਹਿਲੇ ਵੀ ਸੈਲਾਬ ਆਏ ਨੇ, ਉਹ ਦੋ ਦੋ ਲੱਖ ਛੱਡਦੇ ਰਹੇ ਨੇ।
ਜੀ, ਬਿਲਕੁਲ।
ਜਦੋਂ ਸਾਡਾ ਵਜ਼ੀਰ ਆਜ਼ਮ ਟਾਇਟ ਸੀ।
ਜੀ, ਜੀ।
ਹੁਣ ਇਹ ਪੁੱਛਦੇ ਨਹੀਂ ਹੈ, ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ।
ਜੀ ਬਿਲਕੁਲ, ਇਸ ਤਰ੍ਹਾਂ ਹੀ ਗੱਲ।
ਇਸ ਤਰ੍ਹਾਂ ਹੀ ਹੈ। ਤੇ ਇਹ ਹੁਣ ਟਰੈਕਟਰ ਤੁਸੀਂ ਦੇਖ ਰਹੇ ਹੋ ਜੀ, ਦੋਵੇਂ ਟਰੈਕਟਰ ਡੁੱਬ ਗਏ ਨੇ ਤੇ ਜਿਹੜੀਆਂ ਫਸਲਾਂ ਦੀ ਉਹਨਾਂ ਦੀ ਬਹੁਤ ਜ਼ਿਆਦਾ ਤਬਾਹੀ ਹੋ ਗਈ ਹੈ, ਨੁਕਸਾਨ ਜਿਹੜਾ ਜੀ ਬਹੁਤ ਜ਼ਿਆਦਾ ਹੋ ਗਿਆ ਜੀ।